ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਵੀਡੀਓ ਹੈ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ। ਪਿੰਡ ਰਸੂਲਪੁਰ, ਹਲਕਾ ਜੀਰਾ ਦਾ ਵੀਰੋ, ਮਸੀਹ ਭਾਈਚਾਰੇ ਦਾ ਮਸਲਾ ਹੈ। ਮਸਲਾ ਕੀ ਹੈ, ਤੁਹਾਨੂੰ ਮਸਲੇ ਤੋਂ ਜਾਣੂ ਕਰਵਾਉਣੇ ਆ। ਸਾਰੀ ਗੱਲਬਾਤ ਆਪਾਂ ਪਾਸਟਰ ਜੀ ਨਾਲ ਕਰਾਂਗੇ। ਇੱਕ ਹੀ ਬੇਨਤੀ ਕਰਦਾ, ਵੀਡੀਓ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਤੱਕ ਵੱਧ ਤੋਂ ਵੱਧ ਪਹੁੰਚਾ ਦਿਓ। ਤੁਹਾਡੀ ਸਾਨੂੰ ਸਾਥ ਦੀ ਬਹੁਤ ਜ਼ਿਆਦਾ ਲੋੜ ਆ। ਔਰ ਮਸਲਾ ਕੀ ਹੈ ਸਾਰਾ ਇਹ ਪਾਸਟਰ ਜੀ ਦੱਸਣਗੇ। ਉਸ ਤੋਂ ਬਾਅਦ ਜਿਹੜਾ ਮਸਲੇ ਦੀ ਜਿਹੜੀ ਜਾ- ਮਸਲੇ ਨਾਲ ਜਾਣੂ ਮੈਂ ਤੁਹਾਨੂੰ ਕਰਵਾਵਾਂਗਾ। ਸਭ ਤੋਂ ਪਹਿਲਾਂ ਪਾਸਟਰ ਜੀ, ਕੀ ਮਸਲਾ ਹੈ ਔਰ ਸਾਰੀ ਜੋ ਗੱਲਬਾਤ ਹੈ ਇਹ ਤੁਸੀਂ ਦੱਸੋ।
ਗੱਲ ਇਹ ਆ ਜੀ, ਮੈਂ ਪਿੰਡ ਰਸੂਲਪੁਰ ਦਾ ਪਾਸਟਰ ਹਾਂ, ਮਸੀਹ ਭਾਈਚਾਰੇ ਦਾ ਪੀਸ ਵੈਲਫੇਅਰ ਸੁਸਾਇਟੀ ਦਾ ਮੈਂ ਪ੍ਰੈਜ਼ੀਡੈਂਟ ਹਾਂ, ਕਿ ਜਿਹਦੇ ਵਿੱਚ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਕਿ ਸਾਡਾ ਇਹ ਕਬਰਸਤਾਨ ਜਿਹੜਾ ਸਾਨੂੰ ਵਕਫ ਬੋਰਡ ਮਹਿਕਮੇ ਨੇ ਦਿੱਤਾ ਹੋਇਆ, ਅੱਠ ਕਨਾਲਾਂ ਉੱਨੀ ਮਰਲੇ ਜਗ੍ਹਾ ਹੈ ਜੀ। ਤੇ ਜਿਹਦੇ ਵਿੱਚ ਮੈਂ ਬੇਨਤੀ ਕਰਦਾ ਹਾਂ ਕਿ ਸਾਡੇ ਬੀਜੇਪੀ ਦੇ ਜਿਹੜੇ ਮਤਲਬ ਕਿ ਲੀਡਰ ਆ ਔਰ ਜਿਹੜੇ ਇਸ ਪਿੰਡ ਦੇ ਮੈਂਬਰ ਪੰਚਾਇਤ, ਸਰਪੰਚ ਆ ਮੌਜੂਦਾ, ਉਹਨਾਂ ਨੇ ਸਾਡੇ ਕਬਰਸਤਾਨ ਦੇ ਵਿੱਚ ਕੋਈ ਤਕਰੀਬਨ ਦੋ ਕਨਾਲ ਦੇ ਵਿੱਚ ਜਿਹੜਾ ਟੋਆ ਆ, ਗੰਦੇ ਨਾਲੇ ਦਾ ਪਾਣੀ ਪਾਉਣ ਵਾਸਤੇ ਛੱਪੜ ਬਣਾ ਦਿੱਤਾ ਆ, ਕਿ ਜਿਹਦੇ ਵਿੱਚ ਅੱਠ ਤੋਂ ਲੈ ਕੇ ਤੇ ਦਸ ਜਿਹੜੀਆਂ ਸਾਡੀਆਂ ਕਬਰਾਂ ਆ ਉਹ ਪੱਟ ਦਿੱਤੀਆਂ ਨੇ ਤੇ ਮਿੱਟੀ ਲਿਜਾ ਕੇ ਸੜਕਾਂ ਤੇ ਘਰਾਂ ਦੇ ਵਿੱਚ ਪਾ ਲਈ ਆ। ਜਿਹੜੀ ਸਾਡੇ ਮੁਰਦਿਆਂ ਦੀ, ਵੱਡ ਵਡੇਰਿਆਂ ਦੀਆਂ ਹੱਡੀਆਂ ਨੇ, ਉਹ ਮੈਂ ਤੁਹਾਨੂੰ ਆ ਸ਼ੇਅਰ ਕਰ ਰਿਹਾ, ਵਿਖਾ ਰਿਹਾ ਵਾਂ ਕਿ ਰੁਲ ਰਹੀਆਂ, ਜਿਨ੍ਹਾਂ ਨੂੰ ਮੈਂ ਮੂਵੀ ਬਣਾਈ ਆ, ਕੁੱਤੇ ਹੱਡੀਆਂ ਚੱਟ ਰਹੇ ਆ। ਔਰ ਇਹ ਕੋਈ ਆਮ ਮਿੱਟੀ ਨਹੀਂ ਸੀ ਔਰ ਇਹ ਕੋਈ ਘਰੇਲੂ ਮਸਲਾ ਨਹੀਂ ਸੀ, ਇਹ ਕਬਰਸਤਾਨ ਦਾ, ਮੈਂ ਸਭ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ, ਮਸਲਾ ਸੀ ਕਿ ਸਾਡੀ ਵੱਧ ਤੋਂ ਵੱਧ ਇਹਦੇ ਵਿੱਚ ਮਦਦ ਕੀਤੀ ਜਾਵੇ, ਸਹਿਯੋਗ ਦਿੱਤਾ ਜਾਵੇ। ਕਿ ਮੈਂ ਸਭ ਅਫਸਰਾਂ ਨੂੰ ਬੇਨਤੀਆਂ ਕਰ ਚੁੱਕਿਆ, ਮੇਰੀ ਕਿਸੇ ਨਹੀਂ ਸੁਣੀ। ਮੈਂ ਥਾਣਾ ਐਸਐਚਓ ਮਖੂ ਨੂੰ ਵੀ ਦਰਖਾਸਤ ਦਿੱਤੀ ਆ ਔਰ ਮੈਂ ਪੰਚਾਇਤ ਅਫਸਰ ਨੂੰ ਮਿਲਿਆ, ਸੈਕਟਰੀ ਸਾਹਿਬ ਨੂੰ ਮਿਲਿਆ, ਡੀਡੀਪੀਓ ਨੂੰ ਮਿਲਿਆ, ਕਿਸੇ ਨੇ ਵੀ ਸਾਡੀ ਗੱਲ ਨਹੀਂ ਸੁਣੀ। ਤੁਸੀਂ ਆ ਮੌਜੂਦਾ ਵੇਖ ਰਹੇ ਹੋ ਕਿ ਕਬਰਸਤਾਨ ਦੇ ਵਿੱਚ ਦਸ ਕਬਰਾਂ ਜਿਹੜੀਆਂ ਉਹਨਾਂ ਨੇ ਕੱਚੀਆਂ ਪੁੱਟ ਦਿੱਤੀਆਂ ਆ, ਬਾਕੀ ਆ ਪੱਕੀਆਂ ਕਬਰਾਂ ਬਣੀਆਂ ਹੋਈਆਂ, ਇਹ ਤੁਸੀਂ ਵੇਖ ਸਕਦੇ ਹੋ। ਔਰ ਮੈਂ ਇਹ ਬੇਨਤੀ ਕਰਦਾ ਸਾਰੇ ਪ੍ਰਸ਼ਾਸਨ ਨੂੰ ਔਰ ਐਮਐਲਏ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਔਰ ਪੂਰੇ ਹੀ ਮੈਂ ਪੰਜਾਬ ਨੂੰ ਇਸ ਚੀਜ਼ ਦੀ ਬੇਨਤੀ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ ਕਿ ਜੋ ਇਹ ਸਾਡੇ ਨਾਲ ਧੱਕਾ ਹੋ ਗਿਆ, ਇਸ ਧੱਕੇ ਦਾ ਸਾਨੂੰ ਇਨਸਾਫ ਦਵਾਇਆ ਜਾਵੇ। ਔਰ ਆ ਜਿਹੜੀਆਂ ਹੱਡੀਆਂ ਤੁਸੀਂ ਵੇਖ ਰਹੇ ਹੋ, ਇਹ ਸਾਡੇ ਵੱਡ ਵਡੇਰਿਆਂ ਦੀਆਂ, ਗੁਰੂਆਂ ਪੀਰਾਂ ਦੀਆਂ ਰੁਲਦੀਆਂ ਆ।
ਹੱਡੀਆਂ ਰੁਲਦੀਆਂ ਫਿਰ।
ਔਰ ਇਹ ਜਗ੍ਹਾ ਜਿਹੜੀ ਧਾਰਮਿਕ ਜਗ੍ਹਾ ਆ, ਪੂਜਣ ਯੋਗ ਆ, ਔਰ ਜਿੱਥੇ ਲੋਕੀ ਮੱਥੇ ਟੇਕਦੇ ਨੇ, ਪੂਜਦੇ ਨੇ, ਉਹ ਸਾਡੀ ਬਰਬਾਦੀ ਕਰਤੀ ਆ। ਮੈਂ ਬੇਨਤੀ ਕਰਦਾ ਕਿ ਸਾਨੂੰ ਇਹ ਇਨਸਾਫ ਦਿੱਤਾ ਜਾਵੇ।
ਤੇ ਆ ਮੈਂ ਹੱਡੀਆਂ ਦਿਖਾ ਰਿਹਾ, ਦੇਖੋ ਜਿਹੜੀਆਂ ਹੱਡੀਆਂ ਆ ਮੈਂ ਇਕੱਠੀਆਂ ਕੀਤੀਆਂ ਔਰ ਇਹ ਕਬਰਸਤਾਨ 'ਚ ਵੀ ਹੱਡੀਆਂ ਰੁਲ ਰਹੀਆਂ।
ਹਰਪਾਲ ਨੂੰ ਫੋਨ ਕਰੋ ਮਾੜਾ ਜਿਹਾ, ਮੇਰਾ ਫੋਨ ਤੇ ਲੱਗੀ ਹੋਈ ਨਾ ਵੀਡੀਓ।
ਤੇ ਸਾਰੇ ਮੈਂ ਇੱਥੇ ਵੀਰਾਂ ਨੂੰ ਬੁਲਾਇਆ ਔਰ ਬੇਨਤੀ ਕੀਤੀ ਆ, ਸਾਰੇ ਮਸੀਹ ਭਾਈਚਾਰਾ ਖਲੋਤਾ ਹੋਇਆ ਔਰ ਆਹ ਹੱਡੀਆਂ ਦਿਖਾ ਰਿਹਾ ਕਿ ਸਾਡੀਆਂ ਸਾਡੀਆਂ ਹੱਡੀਆਂ ਇਹ ਰੁਲ ਰਹੀਆਂ ਨੇ, ਮਿਹਰਬਾਨੀ ਕਰਕੇ ਸਾਨੂੰ ਇਹਦਾ ਇਨਸਾਫ ਜਿਹੜਾ ਉਹ ਦਵਾਇਆ ਜਾਵੇ ਕਿ ਸਾਡੇ ਨਾਲ ਇਹ ਬਹੁਤ ਵੱਡਾ ਧੱਕਾ ਔਰ ਜ਼ੁਲਮ ਹੋ ਰਿਹਾ ਵਾ।
ਸਾਈਡ ਤੇ ਦਸ ਵੀਹ ਆ।
ਔਰ ਇਹ ਜਿਹੜੇ ਬੀਜੇਪੀ ਪਾਰਟੀ ਆ, ਇਹ ਸਾਰੀ ਸਾਡੇ ਨਾਲ ਧੱਕਾ ਕਰ ਰਹੀ ਆ ਔਰ ਸਾਡੀਆਂ ਕਬਰਾਂ ਦੀ ਬਰਬਾਦੀ ਕਰ ਦਿੱਤੀ ਆ।
ਤੁਸੀਂ ਐਂ ਕਰੋ, ਪੱਤ- ਹਰਪਾਲ ਨੂੰ ਲਾਓ ਫੋਨ, ਸਾਈਡ ਤੇ ਹੋ ਕੇ ਕਰੀ ਜਾਂਦਾ, ਮੈਨੇਜਰ ਕਰੀ ਜਾਂਦਾ ਗੱਲ, ਚੱਲਦੇ ਰਹਿੰਦੇ। ਵੀਰੋ, ਮਸਲਾ ਇਹ ਆ, ਆ ਮਗਰ ਤੁਸੀਂ ਸਭ ਤੋਂ ਪਹਿਲਾਂ ਦੇਖੋ, ਇਹ ਇੱਥੇ ਮਸੀਹ ਭਾਈਚਾਰਾ ਜਿਹੜਾ ਉਹ ਆਪਦੀਆਂ ਕਬਰਾਂ ਜਿਹੜੀਆਂ ਇੱਥੇ ਦਫਨਾਉਂਦੇ, ਮੁਰਦਿਆਂ ਨੂੰ ਜਾਣੀ ਕਿ ਦਫਨਾਇਆ ਜਾਂਦਾ ਹੈ। ਤੇ ਜਗ੍ਹਾ ਅਸਲ ਦੇ ਵਿੱਚ ਹੈਗੀ ਹੈ ਵਰਕਮ ਬੋਰਡ ਦੀ। ਤੇ ਆਹ ਜਿਹੜਾ ਪੰਚਾਇਤ ਨੇ ਧੱਕੇ ਨਾਲ ਕਿਸੇ ਸੈਕਟਰੀ ਦੀ ਅਹ, ਕਿਸੇ ਤੋਂ ਪਰਮਿਸ਼ਨ ਨਹੀਂ ਲਈ, ਧੱਕੇ ਨਾਲ ਇੱਥੇ ਟੋਇਆ ਕੱਢ ਦਿੱਤਾ। ਹੁਣ ਇਹ ਟੋਇਆ ਕੱਢਣ ਦਾ ਕੀ ਰੀਜਨ ਸੀ, ਇਹ ਤਾਂ ਹੁਣ ਰੱਬ ਜਾਣਦਾ ਤੇ ਜਾਂ ਪੰਚਾਇਤ ਜਾਣਦੀ ਏ। ਆਹ ਵੇਖੋ, ਉਦਾਂ ਹੀ ਘੜੇ ਪਏ ਆ ਜੀ, ਸਾਰਾ ਕੁਝ ਇਦਾਂ ਦੀਂਦਾ ਪਿਆ। ਕੁੱਤੇ ਹੱਡੀਆਂ ਜਿਹੜੀਆਂ ਇੱਥੋਂ ਖਾ ਰਹੇ ਆ, ਚੁੱਕ ਚੁੱਕ ਕੇ ਲਿਜਾ ਰਹੇ ਆ। ਔਰ ਜੇਕਰ ਅਸੀਂ ਸਰਕਾਰੀ ਦਰਬਾਰੇ ਕਿਸੇ ਸੈਕਟਰੀ ਕੋਲ ਜਾਂਦੇ ਜਾਂ ਬੀਡੀਓ ਕੋਲ ਜਾਂਦੇ ਆ, ਸੈਕਟਰੀ ਵੀ ਵਿਕਿਆ ਹੋਇਆ, ਬੀਡੀਓ ਵੀ ਵਿਕਿਆ ਹੋਇਆ, ਇਹਨਾਂ ਦੀ ਜਿਹੜੀ ਤਰਫਦਾਰੀ ਕਰਦਾ, ਚਮਚਾਗਿਰੀ ਕਰਦਾ ਹੈ। ਤਨਖਾਹ ਉਹ ਪੰਜਾਬ ਦੇ ਖਜ਼ਾਨੇ ਤੋਂ ਲੈਂਦੇ, ਆਮ ਲੋਕਾਂ ਦਾ ਜਿਹੜਾ ਉਹ ਢਿੱਡ ਕੱਟ ਕੱਟ ਕੇ ਖਜ਼ਾਨਾ ਭਰ- ਭਰਿਆ ਜਾਂਦਾ ਹੈ ਤੇ ਉਹਦੇ ਤਨ- ਉਹਦੇ ਉਹਦੇ ਵਿੱਚੋਂ ਜਿਹੜਾ ਇਹਨਾਂ ਨੂੰ ਸਰਕਾਰੀ ਅਫਸਰਾਂ ਨੂੰ ਤਨਖਾਹਾਂ ਜਾਂਦੀਆਂ ਹੈ। ਪਰ ਇਹ ਜਦੋਂ ਅਫਸਰ ਜਿਹੜੇ ਸਰਕਾਰਾਂ ਦੇ ਗੁਲਾਮ ਹੋ ਜਾਂਦੇ, ਆਮ ਜਨਤਾ ਨੂੰ ਬਾਅਦ ਵਿੱਚ ਛਿੱਤਰ ਮਾਰਦੇ ਆ। ਮੇਰੇ ਭਰਾਵੋ, ਅਸੀਂ ਪਤਾ ਨਹੀਂ ਕਿੰਨੇ ਕੁ ਗੇੜੇ ਜਿਹੜੇ ਉਹ ਬੀਡੀਓ ਦਫ਼ਤਰ ਮਾਰ ਲਏ ਆ, ਥਾਣੇ ਬਠਾਣੇ ਵੀ ਅਸੀਂ ਪਤਾ ਨਹੀਂ ਕਿੰਨੇ ਕੁ ਗੇੜੇ ਮਾਰ ਲਏ ਆ, ਪਰ ਅੱਜ ਕੱਲ ਪ੍ਰਸ਼ਾਸਨ ਆ ਜਿਹੜਾ ਉਹ ਸਮਾਜਦਾਰ ਬੰਦੇ ਆ ਬੰਦੇ ਦਾ ਏ, ਮਾੜੇ ਬੰਦੇ ਨੂੰ ਕੋਈ ਪੁੱਛਦਾ ਨਹੀਂ। ਪਰ ਸਿਆਣੇ ਕਹਿੰਦੇ ਆ, ਜੇਕਰ ਕਿਸੇ ਨਾਲ ਕੋਈ ਰੰਜਿਸ਼ ਵੀ ਹੋਵੇ, ਕਿਸੇ ਨਾਲ ਲੜਾਈ ਝਗੜਾ ਵੀ ਹੋਵੇ, ਤੇ ਮੁਰਦੇ ਜਿਹੜੇ ਉਹ ਨਹੀਂ ਪੱਟਣੇ ਚਾਹੀਦੇ। ਇਹ ਅਖਾਣ ਬਣਾਇਆ ਸਿਆਣਿਆਂ ਵੱਲੋਂ ਵੀ ਮੁਰਦੇ ਨਾ ਪੱਟੋ। ਪਰ ਇੱਥੇ ਤੁਸੀਂ ਵੇਖੋ, ਪਤਾ ਨਹੀਂ ਕੀ ਉਹਨਾਂ ਦੀ ਦੁਸ਼ਮਣੀ ਹੈ, ਕਿੰਨਾ ਕੁ ਉਹਨਾਂ ਦੇ ਮਨ ਦੇ ਵਿੱਚ ਗੁੱਸਾ ਭਰਿਆ। ਇੱਥੇ ਜਿਹੜੇ ਮੁਰਦੇ, ਜਿਵੇਂ ਪਾਸਟਰ ਜੀ ਨੇ ਤੁਹਾਨੂੰ ਦੱਸਿਆ ਵੀ ਇੱਥੇ ਕਬਰਾਂ ਸੀ, ਮੁ- ਮੁਰਦੇ ਦਫਨਾਏ ਸੀ ਤੇ ਉਹ ਪੁੱਟ ਕੇ ਲੈ ਗਏ, ਤੇ ਜਿਹੜਿਆਂ ਉਹਦੀ ਨਿਸ਼ਾਨੀਆਂ ਹੱਡੀਆਂ ਵੇਖੋ ਕੁੱਤੇ ਖਾ ਰਹੇ ਆ। ਬਾਕੀ ਅਸੀਂ ਹੱਡੀਆਂ ਚੁੱਕ ਕੇ ਲਿਫਾਫੇ ਦੇ ਵਿੱਚ ਵੀ ਪਾ ਲਈਆਂ ਹੈ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਤੇ ਜਿਹੜਾ ਇਹਨਾਂ ਦਾ ਪਾਲਤੂ ਸੈਕਟਰੀ ਹੈ ਜਾਂ ਬੀਡੀਓ ਆ ਜਾਂ ਕੋਈ ਵੀ ਪ- ਅਫਸਰ ਹੈ, ਇਹਨਾਂ ਦੀ ਜਿਹੜੀ ਤਰਫਦਾਰੀ ਕਰੂਗਾ, ਉਹਨੂੰ ਡਿਸਮਿਸ ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਆਮ ਲੋਕਾਂ ਨੂੰ ਇਹ ਇਹ ਤਾਂ ਪਤਾ ਲੱਗੇ ਯਾਰ ਆਮ ਲੋਕਾਂ ਦੀ ਜਿਹੜੀ ਉਹ ਸੁਣਵਾਈ ਉਹ ਵੀ ਕਿਤੇ ਹੁੰਦੀ। ਜਦੋਂ ਆਮ ਲੋਕ ਸਰਕਾਰੀ ਦਰਬਾਰੇ ਜਾਂਦੇ ਆ, ਦਫ਼ਤਰਾਂ 'ਚ ਜਾਂਦੇ ਆ, ਅੱਗੋਂ ਪਹਿਲਾਂ ਹੀ ਇਹਨਾਂ ਨੂੰ ਫੋਨ ਆ ਜਾਂਦਾ ਹੈ ਵੀ ਜਦੋਂ ਬੰਦੇ ਆਏ ਤੇ ਇਹਨਾਂ ਨੂੰ ਆਹ ਚੀਜ਼ ਇਹਨਾਂ ਨੂੰ ਕਹਿ ਕੇ ਮੋੜ ਦਿਓ, ਤੇ ਲਾਰਿਆਂ 'ਚ ਹੀ ਰੱਖਦੇ ਆ। ਬੀਡੀਓ ਕੋਲ ਜਾਈਦਾ ਹੈ, ਉਹ ਕਹਿੰਦਾ ਸੈਕਟਰੀ ਕੋਲ ਜਾਓ, ਸੈਕਟਰੀ ਕੋਲ ਜਾਈਦਾ ਹੈ, ਉਹ ਕਹਿੰਦਾ ਬੀਡੀਓ ਕੋਲ ਜਾਓ। ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਪਈ ਤੇ ਆਮ ਬੰਦੇ ਦੀ ਫਿਰ ਸਰਕਾਰ ਕਿੱਥੇ ਰਹੀ? ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਔਰ ਸਾਰੇ ਹੀ ਮਸੀਹ ਭਾਈਚਾਰੇ ਨੂੰ, ਜਿੰਨੇ ਪੰਜਾਬ ਦੇ ਮਸੀਹ ਭਾਈਚਾਰੇ ਦੇ ਵੱਖ-ਵੱਖ ਜਥੇਬੰਦੀਆਂ ਦੇ ਪਾਸਟਰ ਸਾਹਿਬਾਨ ਆ, ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ, ਇੱਥੇ ਸਟੈਂਡ ਲੈਣ ਦੀ ਲੋੜ ਆ, ਜ਼ਰੂਰਤ ਆ, ਕਿਉਂਕਿ ਲੜਾਈ ਜਿਹੜੀ ਉਹ ਬਹੁਤ ਵੱਡੀ ਆ।
ਬਹੁਤ ਵੱਡੇ ਬੰਦੇ ਦੇ ਨਾਲ ਜਿਹੜੀ ਆਪਣੀ ਲੜਾਈ ਏ, ਤੁਸੀਂ ਵੱਧ ਤੋਂ ਵੱਧ ਸਾਡਾ ਸਾਥ ਦਿਓ। ਮੈਂ ਇੱਕ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਆ, ਇੱਕ ਮੈਂ ਸਿੱਖ ਧਰਮ ਨੂੰ ਬਿਲੋਂਗ ਕਰਦਾ। ਸਾਡੇ ਗੁਰੂ ਸਾਹਿਬਾਨਾਂ ਨੇ ਇਹੀ ਸਿਖਾਇਆ ਹੈ, ਜ਼ੁਲਮ ਔਰ ਜ਼ਬਰ ਦੇ ਖਿਲਾਫ ਜਿੱਥੇ ਲੜਾਈ ਹੁੰਦੀ ਏ ਔਰ ਮਾੜੇ ਬੰਦੇ ਨਾਲ ਜਿੱਥੇ ਧੱਕਾ ਹੁੰਦਾ ਏ, ਸਾਡੇ ਗੁਰੂ ਸਾਹਿਬਾਨਾਂ ਦਾ ਇਹੀ ਸਾਨੂੰ ਸੁਨੇਹਾ ਹੈ, ਉਸ ਬੰਦੇ ਦੇ ਨਾਲ ਜਿਹੜਾ ਤੁਹਾਡਾ ਖੜਨ ਦਾ ਫਰਜ਼ ਬਣਦਾ ਹੈ ਤੇ ਉਹ ਮੈਂ ਫਰਜ਼ ਜਿਹੜਾ ਉਹ ਨਿਭਾ ਰਿਹਾ। ਹੁਣ ਮੇਰੇ ਵੀਰੋ ਤੁਹਾਡੀ ਵਾਰੀ ਏ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਸਾਡਾ ਇੱਥੇ ਗਰਾਊਂਡ ਲੈਵਲ ਤੇ ਆ ਕੇ ਸਾਥ ਵੀ ਦਿਓ। ਇਹ ਨਾ ਸਮਝਣ ਕਿਤੇ ਅਸੀਂ ਇੱਥੇ ਘੰਟਾ ਕੁ ਬਹਿਣਾ ਜਾਂ ਅੱਧਾ ਘੰਟਾ ਬਹਿਣਾ। ਲੋੜ ਪਈ ਵੀਰੋ ਸਾਨੂੰ ਇੱਕ ਮਹੀਨਾ, ਦੋ ਮਹੀਨੇ, ਜਿੰਨਾ ਚਿਰ ਵੀ ਲੰਮਾ ਸੰਘਰਸ਼ ਚੱਲਿਆ। ਪਹਿਲਾਂ ਤਾਂ ਅਸੀਂ ਪਿਆਰ ਨਾਲ ਬੇਨਤੀ ਕੀਤੀ ਹੈ, ਕਿਉਂਕਿ ਅਸੀਂ ਗੇੜੇ ਮਾਰ-ਮਾਰ ਥੱਕ ਗਏ, ਹੁਣ ਸਾਡੇ 'ਚ ਹਿੰਮਤ ਨਹੀਂ ਰਹੀ ਤੇ ਨਾ ਸਾਡੇ ਕੋਲ ਹਰਾਮ ਦੀ ਕਮਾਈ ਏ। ਮਿਹਨਤ ਅਸੀਂ ਕਰਦੇ ਹਾਂ, ਰੋਜ਼ ਕੋਈ ਹਜ਼ਾਰ ਦਾ ਤੇਲ ਫੂਕ ਕੇ ਜਦੋਂ ਸਰਕਾਰੀ ਦਰਬਾਰੇ ਜਾਂਦੇ ਆ ਤੇ ਅੱਗੋਂ ਜਦੋਂ ਸਾਨੂੰ ਜਵਾਬ ਮਿਲਦਾ ਹੈ, ਫਿਰ ਸਾਡਾ ਜਿਹੜਾ ਉਹ ਕਲੇਜਾ ਹੀ ਜਾਣਦਾ ਹੈ। ਤੇ ਵਾਰ-ਵਾਰ ਗੇੜੇ ਸਾਡੇ ਤੋਂ ਵੀ ਨਹੀਂ ਵੱਜਦੇ। ਜੇਕਰ ਸਾਡੀ ਸੁਣਵਾਈ ਇਹ ਨਹੀਂ ਕਰਨਗੇ, ਲੋੜ ਪਈ ਤੇ ਵੀਡੀਓ ਦਫ਼ਤਰ ਦੇ ਬਾਹਰ ਵੀ ਦਰੀ ਵਿਛਾ ਕੇ ਬੈਠਾਂਗੇ ਤੇ ਐਮਐਲਏ ਦੀ ਕੋਠੀ ਦੇ ਬਾਹਰ ਵੀ ਦਰੀ ਵਿਛਾ ਕੇ ਬੈਠਾਂਗੇ। ਤੇ ਸਾਨੂੰ ਜਿਹੜਾ ਇਨਸਾਫ ਆ ਉਹ ਤੁਰੰਤ ਮਿਲਣਾ ਚਾਹੀਦਾ ਹੈ। ਔਰ ਮੈਂ ਜਿੰਨੇ ਜੋਗਾ ਹੋਇਆ ਔਰ ਸਾਡੀ ਜਥੇਬੰਦੀ ਕਿਸਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਸੂਬਾ ਪ੍ਰਧਾਨ ਸਾਡੇ ਸੁਖਵਿੰਦਰ ਸਿੰਘ ਸਭਰਾ, ਪੂਰੀ ਜਥੇਬੰਦੀ ਇਹ ਮਸੀਹ ਭਾਈਚਾਰੇ ਦੇ ਨਾਲ ਖੜੀ ਏ। ਤੇ ਹੁਣ ਆ ਜਿੰਨੇ ਮਸੀਹ ਭਾਈਚਾਰੇ ਦੇ ਵੀਰ ਭੈਣ ਭਰਾ ਨੌਜਵਾਨ ਆਏ ਆ, ਇਹਨਾਂ ਨੂੰ ਆਪਾਂ ਗੱਲਬਾਤ ਪੁੱਛਦੇ ਆ। ਅਕਸਰ ਇਹਨਾਂ ਦੀ ਭਾਵਨਾ ਨੂੰ ਉਹ ਜਿਹੜੀ ਉਹ ਠੇਸ ਪਹੁੰਚੀ ਏ। ਸਾਡੇ ਨਾਲ ਨੌਜਵਾਨ ਆਗੂ ਨੇ ਥੋਮਸ ਭੱਟੀ ਵੀਰ, ਔਰ ਇਹ ਵੀਰ ਤੋਂ ਆਪਾਂ ਪੁੱਛਦੇ ਆ, ਕਿਉਂਕਿ ਇਹ ਵੀਰ ਜਿਹੜਾ ਇਹਨਾਂ ਆਮ ਆਦਮੀ ਪਾਰਟੀ ਦਾ ਬਹੁਤ ਮਿਹਨਤ ਕੀਤੀ, ਔਰ ਜਦੋਂ ਜਦੋਂ ਵੀਰੋ ਮਿਹਨਤ ਕਰੀਏ ਤੇ ਜਦੋਂ ਇਨਸਾਫ ਨਹੀਂ ਨਾ ਮਿਲਦਾ, ਫਿਰ ਉਦੋਂ ਸਭ ਤੋਂ ਜ਼ਿਆਦਾ ਦੁੱਖ ਲੱਗਦਾ ਹੈ। ਤੇ ਇਹ ਵੀਰ ਦਾ ਵੀ ਮੈਂ ਧੰਨਵਾਦ ਕਰਦਾ, ਜਾਗਦੀ ਜ਼ਮੀਰ ਵਾਲਾ ਵੀਰ ਆ। ਹੁਣੇ ਹੁਣੇ ਕਿਸੇ ਦਾ ਫੋਨ ਆਉਂਦਾ ਪਿਆ ਸੀ, ਮੈਨੂੰ ਨਹੀਂ ਪਤਾ ਪਤਾ ਕਿਹਦਾ ਫੋਨ ਆਉਂਦਾ ਪਿਆ ਸੀ, ਤੇ ਵੀਰ ਨੇ ਇਹ ਗੱਲ ਕਹੀ ਵੀ ਮੈਂ ਆਪਦੇ ਧਰਮ ਪਹਿਲ ਸਭ ਤੋਂ ਪਹਿਲਾਂ ਧਰਮ ਹੈ, ਬਾਕੀ ਸਾਰਾ ਕੁਝ ਬਾਅਦ ਦੇ ਵਿੱਚ ਹੈ। ਤੇ ਇਹੋ ਜਿਹੇ ਨੌਜਵਾਨਾਂ ਦੀ ਸਾਨੂੰ ਲੋੜ ਵੀ ਏ। ਤੇ ਹੁਣ ਥੋਮਸ ਭੱਟੀ ਵੀਰ, ਤੁਸੀਂ ਵੀ ਥੋੜਾ ਜਿਹਾ ਦੱਸੋ ਇਸ ਮਸਲੇ ਬਾਰੇ, ਲੋਕਾਂ ਨੂੰ ਜਾਣੂ ਕਰਵਾਓ।
ਪਹਿਲਾਂ ਤਾਂ ਸਾਰਿਆਂ ਨੂੰ ਵੀਰ ਭਰਾਵਾਂ ਨੂੰ ਜੈ ਮਸੀਹ ਕੀ। ਇਹ ਜਿਹੜਾ ਮੁੱਦਾ ਹੈ ਜੀ, ਵੇਖੋ ਸਾਡੀਆਂ ਮਤਲਬ ਕਿ ਜੋ ਕਬਰਸਤਾਨ ਪੱਟੇ ਹੈ, ਬਹੁਤ ਮੰਦਭਾਗੀ ਘਟਨਾ ਹੈ, ਬਹੁਤ ਮਾੜੀ ਗੱਲ ਹੈ, ਇਸ ਨੂੰ ਨਿੰਦਨਯੋਗ ਨਿੰਦਿਆ ਜਾਂਦਾ ਹੈ। ਮੈਂ ਇਹ ਚਾਹਣਾ ਹੈ ਆਪਦੇ ਮਸੀਹ ਭਾਈਚਾਰੇ ਨੂੰ ਕਿ ਕਿ ਪਾਸਟਰ ਜੀ ਦਾ ਵੀ ਸਾਥ ਦਿਓ, ਸਾਰਿਆਂ ਨੂੰ ਕਿ ਰਲ ਮਿਲ ਕੇ ਸਾਥ ਦਈਏ, ਇਹਨਾਂ ਨੂੰ ਆਪਣੇ ਸਾਥ ਦੀ ਲੋੜ ਹੈ। ਮੈਂ ਇਹ ਚਾਹੁੰਦਾ ਕਿ ਇਹ ਮੰਨ ਕੇ ਚੱਲੋ ਅਸਲੀ ਘਰ ਆਪਣਾ ਇਹੀ ਏ, ਜੇ ਇੱਥੇ ਨਾ ਆਪਾਂ ਅੱਜ ਇੱਕ ਮੁੱਠ ਹੋਏ, ਸੰਘਰਸ਼ ਨਾ ਕੀਤਾ ਜ਼ਿੰਦਗੀ ਨਾਲ ਇਸ ਚੀਜ਼ ਦਾ, ਤੇ ਆਪਾਂ ਕਾਮਯਾਬ ਨਹੀਂ ਹੋਣਾ। ਫਿਰ ਐਸੀ ਭਾਈਚਾਰਾ ਹੀ ਸਭ ਕੁਝ ਕਰਦਾ ਹੈ। ਜੇ ਇਸ ਚੀਜ਼ ਦੇ ਮੁੱਦਾ ਹੈ, ਇਹ ਐਸੀ ਭਾਈਚਾਰੇ ਦਾ ਹੈ। ਵੇਖੋ ਜੀ, ਇੱਕ ਆਹ ਬਣਾਇਆ ਹੋਇਆ ਇਹਨਾਂ ਨੇ ਆਪਣਾ ਸ਼ਮਸ਼ਾਨ ਘਾਟ ਬਣਾਇਆ ਹੋਇਆ, ਜਿਹੜਾ ਕਿ ਇਸ ਚੀਜ਼ ਤੇ ਬਣਦਾ ਨਹੀਂ ਹੈ, ਇਹ ਗੈਰ ਕਾਨੂੰਨੀ ਹੈ। ਇਹ ਵੀ ਇਹ ਅੱਠ ਮਰਲੇ ਅੱਠ ਕਨਾਲਾਂ ਉੱਨੀ ਮਰਲੇ ਜਗ੍ਹਾ ਹੈ ਜੀ, ਜਿਹੜੀ ਵਕਫ ਬੋਰਡ ਨੇ ਐਸੀ ਕੋਟੇ ਨੂੰ ਇਹ ਦਿੱਤੀ ਹੋਈ ਹੈ ਕਿ ਤੁਸੀਂ ਆਪਦਾ ਜੋ ਤੁਹਾਡਾ ਮਰਨ ਜੀਵਨ ਹੁੰਦਾ ਜੀ, ਤੁਸੀਂ ਇੱਥੇ ਆਪਦਾ ਕਰ ਸਕਦੇ ਹੋ।
ਅੱਠ ਕਨਾਲਾਂ ਉੱਨੀ
ਇੰਨਾ ਕਹਿੰਦਾ ਹੋਇਆ ਜੀ, ਮੈਂ ਫੇਰ ਅਪੀਲ ਕਰਦਾ ਹਾਂ ਜੀ ਸਾਰਿਆਂ ਨੂੰ ਜੈ ਮਸੀਹ ਕੀ, ਤੇ ਵੱਧ ਤੋਂ ਵੱਧ ਸਾਥ ਦਈਏ। ਹਾਲੇਲੂਇਆ।
ਵੀਰ ਨੇ ਇੱਕ ਗੱਲ ਬੜੀ ਸੋਹਣੀ ਕਹੀ ਏ। ਹੁਣ ਮੈਂ ਗੁਰਦੁਆਰਾ ਸਾਹਿਬ ਜਾਣਾ ਕਿਉਂਕਿ ਮੈਂ ਸਿੱਖ ਧਰਮ ਤੋਂ ਬਿਲੋਂਗ ਕਰਦਾ। ਵੀਰੋ, ਗੁਰਦੁਆਰੇ ਜਾਂ ਮੰਦਰ ਮਸਜਿਦ 'ਚ ਜਾਣ ਦਾ ਫਾਇਦਾ ਤਾਂ ਹੀ ਜੇ ਜੇਕਰ ਅਸੀਂ ਜਿੱਥੇ ਸਾਡੇ ਧਰਮ ਤੇ ਜਦੋਂ ਕੋਈ ਗੱਲ ਆਉਂਦੀ ਜੇ ਅਸੀਂ ਨਾ ਖੜੀਏ। ਲੱਖ ਮੱਥੇ ਟੇਕੀ ਜਾਓ, ਲੱਖ ਪ੍ਰਾਰਥਨਾ ਕਰਾਈ ਜਾਓ, ਕੋਈ ਫਾਇਦਾ ਨਹੀਂ ਜੇਕਰ ਅਸੀਂ ਧਰਮ ਦੇ ਲਈ ਨਾ ਖੜੇ। ਤੇ ਅੱਜ ਸਾਨੂੰ ਲੋੜ ਹੈ ਮੇਰੇ ਵੀਰੋ ਇੱਥੇ ਹੋਕਾ ਦੇਣ ਦੀ, ਇੱਥੇ ਸੰਘਰਸ਼ ਕਰਨ ਦੀ, ਲੜਨ ਦੀ। ਸੋ ਸਾਰਿਆਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਸਾਡਾ ਸਾਥ ਦਿਓ ਜਿੰਨਾ ਚਿਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ। ਔਰ ਆਹ ਵੇਖੋ ਤੁਸੀਂ ਟੋਇਆ, ਵੀਰ ਨੂੰ ਕਹੂੰਗਾ ਵੀ ਬੈਕ ਕਰਕੇ ਵਿਖਾ ਦੇ। ਆਹ ਵੇਖੋ ਜੀ, ਜਦੋਂ ਥੱਲੇ ਧਰਤੀ ਮਾਂ ਨੇ ਹੀ ਜਵਾਬ ਦੇ ਦਿੱਤਾ, ਜਦੋਂ ਪਾਣੀ ਵੇਖ ਲਓ ਆਇਆ, ਉਦੋਂ ਹੀ ਇਹਨਾਂ ਜ਼ਾਲਮਾਂ ਨੇ ਬੰਦ ਕੀਤਾ, ਨਹੀਂ ਤੇ ਹੋ ਸਕਦਾ ਦਸ ਵੀਹ ਫੁੱਟ ਹੋਰ ਡੂੰਘਾ ਇੱਥੇ ਟੋਇਆ ਕੱਢ ਦਿੰਦੇ। ਤੇ ਆਹ ਘੜੇ ਵੀ ਉਵੇਂ ਪਏ ਆ। ਤੇ ਆਹ ਵੇਖੋ ਮਸੀਹ ਭਾਈਚਾਰੇ ਜਿਨ੍ਹਾਂ ਦੀ ਭਾਵਨਾ ਨੂੰ ਠੇਸ ਪਹੁੰਚੀ, ਇਹ ਸਾਰੇ ਇੱਥੇ ਇਕੱਠੇ ਹੋ ਕੇ ਆਏ ਆ। ਸਿਆਣੇ ਕਹਿੰਦੇ ਸੀ ਵੀ ਮੁਰਦੇ ਜਿਹੜੇ ਉਹ ਨਾ ਪੱਟੋ। ਇਹ ਅਖਾਣ ਇੱਕ ਬਣਿਆ, ਕਿਸੇ ਨਾਲ ਲੜ ਪਈਏ ਨਾ ਤੇ ਅਗਲਾ ਕਹਿੰਦਾ ਯਾਰ ਛੱਡ, ਉਹ ਤਾਂ ਮਰ ਗਿਆ, ਮੁਰਦੇ ਨਾ ਪੱਟੋ। ਪਰ ਇੱਥੇ ਜ਼ਾਲਮਾਂ ਨੇ ਮੁਰਦੇ ਛੱਡੇ ਹੀ ਨਹੀਂ, ਉਵੇਂ ਹੱਡੀਆਂ ਰੁਲਦੀਆਂ ਪਈਆਂ, ਕੋਈ ਕੁੱਤਾ ਖਾ ਰਿਹਾ, ਕੋਈ ਬਿੱਲਾ ਖਾ ਰਿਹਾ। ਸੋ ਵੱਧ ਤੋਂ ਵੱਧ ਸ਼ੇਅਰ ਕਰੋ ਮੇਰੇ ਵੀਰ।
ਤੁਸੀਂ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਕਿਵੇਂ ਮਸੀਹ ਭਾਈਚਾਰੇ ਨਾਲ ਧੱਕਾ ਕੀਤਾ ਗਿਆ ਔਰ ਅ, ਅਸੀਂ ਹਰ ਟਾਈਮ ਦੇਖਦੇ ਹਾਂ ਕਿ ਹਮੇਸ਼ਾ ਮਸੀਹ ਭਾਈਚਾਰੇ ਨਾਲ ਹੀ ਧੱਕਾ ਕੀਤਾ ਜਾ ਰਿਹਾ। ਇਸ ਵੀਡੀਓ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਕਿ ਅਸੀਂ ਆਪਣੇ ਮਸੀਹ ਭਾਈਚਾਰੇ ਨੂੰ ਜੋ ਕਿ ਇਨਸਾਫ ਦਵਾ ਸਕੀਏ ਔਰ ਪ੍ਰਸ਼ਾਸਨ ਤੱਕ, ਸਰਕਾਰ ਤੱਕ ਇਸ ਵੀਡੀਓ ਨੂੰ ਅਸੀਂ ਫੈਲਾਣਾ ਔਰ ਸਭ ਮਸੀਹ ਭਾਈਚਾਰਾ ਇਕਜੁੱਟ ਹੋ ਕੇ ਇਸ ਦੇ ਵਿੱਚ ਯੋਗਦਾਨ ਦਿਓ ਕਿ ਅਸੀਂ ਪ੍ਰਸ਼ਾਸਨ ਤੱਕ ਇਸ ਵੀਡੀਓ ਨੂੰ ਪਹੁੰਚਾ ਸਕੀਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ Vishal Ramdasia ਚੈਨਲ ਨੂੰ ਜੇਕਰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤੇ ਸਬਸਕ੍ਰਾਈਬ ਕਰਿਓ।